ਸੰਗਤ ਜੀ, ਤੁਸੀਂ ਜਾਣ ਕੇ ਹੈਰਾਨ ਹੋਵੋਗੇ ਕਿ ਰਾਜਾ ਜੈ ਸਿੰਘ ਦੇ ਬੇਨਤੀ ਕਰਨ ਤੇ ਜਦੋਂ ਸਤਿਗੁਰੂ ਜੀ ਦਿੱਲੀ ਜਾ ਰਹੇ ਸਨ ਤਾਂ ਰਸਤੇ ਦੇ ਵਿੱਚ ਅੰਬਾਲੇ ਦੇ ਲਾਗੇ ਪੰਜੋਖੜਾ ਸਾਹਿਬ ਪਿੰਡ ਦੇ ਵਿੱਚ ਰੁਕੇ, ਤਾਂ ਉਸ ਪਿੰਡ ਦੇ ਵਿੱਚ ਸਤਿਗੁਰੂ ਜੀ ਦੇ ਕੋਲ ਸੰਗਤਾਂ ਦਾ ਇਕੱਠ ਵੇਖ ਕੇ ਲਾਲ ਚੰਦ ਨਾਮ ਦਾ ਪੰਡਤ, ਹੰਕਾਰੀ ਪੰਡਤ ਸਤਿਗੁਰੂ ਜੀ ਦੇ ਕੋਲ ਆਇਆ। ਸਿੱਖਾਂ ਦੇ ਪੁੱਛਣ ਤੇ ਜਦੋਂ ਉਹਨੂੰ ਪਤਾ ਲੱਗਾ ਕਿ ਗੁਰੂ ਸਾਹਿਬ ਜੀ ਦਾ ਨਾਮ ਗੁਰੂ ਹਰਕ੍ਰਿਸ਼ਨ ਸਾਹਿਬ ਹੈ, ਤਾਂ ਉਹਨੇ ਆਖਿਆ ਕਿ ਨਾਮ ਤੇ ਆਪਣਾ ਦੁਆਪਰ ਯੁੱਗ ਦੇ ਸ਼੍ਰੀ ਕ੍ਰਿਸ਼ਨ ਜੀ ਤੋਂ ਵੀ ਵੱਡਾ ਰਖਾਇਆ, ਪਰ ਕੀ ਇਹਨਾਂ ਦੇ ਕੋਲ ਉਹਨਾਂ ਵਰਗਾ ਗਿਆਨ ਹੈ? ਤਾਂ ਸਤਿਗੁਰੂ ਜੀ ਨੇ ਆਖਿਆ, ਤੁਸੀਂ ਆਪਣੀ ਮਨਪਸੰਦ ਦਾ ਕੋਈ ਇਨਸਾਨ ਲੈ ਕੇ ਆਓ, ਅਸੀਂ ਉਹਦੇ ਕੋਲੋਂ ਗੀਤਾ ਦੇ ਅਰਥ ਕਰਾਵਾਂਗੇ। ਤਾਂ ਪਿੰਡ ਦੇ ਵਿੱਚੋਂ ਇੱਕ ਗਰੀਬ ਪਰਿਵਾਰ ਦੇ ਵਿੱਚੋਂ ਕਹਿੰਦੇ ਨੇ ਇੱਕ ਛੱਜੂ ਝੀਵਰ ਨੂੰ ਲੈ ਕੇ ਆਇਆ, ਜਿਹੜਾ ਨਾ ਤੇ ਕੋਈ ਸੁਣ ਸਕਦਾ ਸੀ, ਨਾ ਕੁਝ ਬੋਲ ਸਕਦਾ ਸੀ ਤੇ ਅਨਪੜ੍ਹ ਵੀ ਸੀ। ਉਹਨੂੰ ਲੈ ਕੇ ਆਇਆ। ਸਤਿਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਨੇ ਆਪਣੀ ਛੜੀ ਉਹਦੇ ਸਿਰ ਤੇ ਰੱਖੀ ਤੇ ਪੰਡਤ ਨੂੰ ਆਖਿਆ, ਤੁਸੀਂ ਸ਼ਲੋਕ ਸੁਣਾਓ। ਸ਼ਲੋਕ ਸੁਣਾਏ ਗਏ ਤੇ ਛੱਜੂ ਝੀਵਰ ਉਹਦੇ ਅਰਥ ਕਰਦੇ ਗਏ। ਉਸ ਸਮੇਂ ਕਹਿੰਦੇ ਨੇ ਕਿ ਹੰਕਾਰੀ ਪੰਡਤ ਲਾਲ ਚੰਦ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੇ ਚਰਨਾਂ ਤੇ ਢਹਿ ਪਿਆ ਤੇ ਦਸਵੇਂ ਪਾਤਸ਼ਾਹ ਜੀ ਦੇ ਸਮੇਂ ਤੇ ਉਹਨੇ ਅੰਮ੍ਰਿਤ ਪਾਨ ਕੀਤਾ ਤੇ ਲਾਲ ਚੰਦ ਤੋਂ ਉਹ ਲਾਲ ਸਿੰਘ ਬਣ ਕੇ ਚਮਕੌਰ ਦੀ ਜੰਗ ਦੇ ਵਿੱਚ ਉਹਨੇ ਸ਼ਹਾਦਤ ਪ੍ਰਾਪਤ ਕੀਤੀ ਸੀ।